ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਰਬ ਨੇ ਬਣਾਈਆਂ ਜੋੜੀਆਂ ਚੈਨਲ ਵੱਲੋਂ ਰੋਸ਼ਨੀ ਦੇ ਇਤਿਹਾਦ ਦੀਵਾਲੀ ਤੇ ਵੰਦੀਸ਼ਾਂ ਦੀਆਂ ਆਪ ਸਭ ਨੂੰ ਲੱਖ ਲੱਖ ਬਧਾਈਆਂ ਚੈਨਲ ਤੇ ਅਗਲੀ ਪਹਿਲੀ ਪ੍ਰੋਫਾਈਲ ਨਾਮ ਸਿੰਘ ਲੜਕਾ ਕੈਨੇਡਾ ਵਰਫਰਮੈਂਟ ਜਰਨਟੀ 2004 ਹਾਈ ਟੂ ਸ਼ੇਫਰ 2 ਇੰਚ ਕਾਸਟ 2 ਯਰਕ ਸਿਕ ਏਰੀਆ ਫਰੀਕੋਡ ਜ਼ਮੀਨ 17 ਏਕੜ ਪਰਿਵਾਰ ਮੈਂਬਰ ਮਾਤਾ ਪਿਤਾ ਭੈਣ ਤੇ ਭਰਾ ਮੰਗ ਵਧੀਆ ਪਰਿਵਾਰ ਤੋਂ ਲੜਕੀ ਕੈਨੇਡਾ ਪੀਆਰ ਹੋਵੇ ਇਹਨਾਂ ਦਾ ਮੋਬਾਈਲ ਨੰਬਰ 93643 1406 ਤੁਸੀਂ ਪਰਿਵਾਰ ਨੂੰ ਗੋਣ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਕਿ ਕੈਨੇਡਾ ਵਰਕ ਪਰਮਿਟ ਤੇ ਜ਼ਰੂਰ ਚੀਕ 2000 ਹਾਈਟ 5 ਫੁੱਟ 6 ਇੰਚ ਕਾਸਟ ਰਿਜਰਸਿਕ ਗੋਤ ਬਰਾੜ ਏਰੀਆ ਫੀਟਕੋਟ ਮੰਗ ਵਧੀਆ ਪਰਿਵਾਰ ਤੋਂ ਪੜੇ ਲਿਖੇ ਲੜਕੇ ਦੀ ਲੋੜ ਹੈ ਲੜਕਾ ਕੈਨੇਡਾ ਪিয়ার ਹੋਵੇ ਲੜਕੇ ਕੋਲ ਜ਼ਮੀਨ 20 ਏਕੜ ਆਉਂਦੀ ਹੋਣ ਇਹਨਾਂ ਦਾ ਮੋਬਾਈਲ ਨੰਬਰ 9463918076 ਤੁਸੀਂ ਪਰਵਾਹ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਲੜਕਾ ਕੈਨੇਡਾ ਜਨਮ ਠੀਕ 2001 ਹਾਈਟ 5 ਫੁੱਟ 11 ਇੰਚ ਕਾਸਟ ਜਟ ਸਿੱਖ ਏਰੀਆ ਨਿਆਲ ਸਿੰਘ ਵਾਲਾ ਮੂਗਾ पढ़ाई प्लस टू नॉन मेडिकल कोर्स कंप्यूटर प्रोग्राम कनेडा वर्कामैन जमीन दस एकड़ परिवार मैंबर पिता खेतीबाड़ी करते हैं माता हाउस वाइफ एक भा कनेडा पी आर मदिया परिवार को तो पढ़ी लिखी लड़की की है लड़की कनेडा पी आर होना मोबाइल नंबर अठानवे सत्त सौ तेई चौंती पांच सौ सोलह 834777765 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਉਹ ਸਿੰਘ ਲੜਕਾ ਕੈਨੇਡਾ PR ਜੰਤੀ 1996 ਹਾਈਟ ਫਨਪੁਰ ਸਤਿੰਚ ਕਾਸਟ ਜਟਸਿਕ ਏਰੀਆ ਰਾਕੋਤ ਮੁਧਿਆਨਾ ਪੜਾਈ B.Tech ਕੰਮ ਸਟੋਰ ਸੁਪਰਵਾਈਜ਼ਰ ਮੇਨ ਚਾਰਕੀਲੇ ਪਰਵਾਰ ਮੈਂਬਰ ਪਿਤਾ ਮਾਤਾ ਮੰਗਵਰਦੀ ਪਰਵਾਰ ਤੋਂ ਪੜੀ ਲਿਖੀ ਲੜਕੀ ਦਿ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ ਸਰਕਰ 146 14001 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਕਸ਼ੀਰ ਬਰੋਨੀ ਸੋਕਰਮੇ ਹਾਈਡੋ ਪੰਜਪੋਟ 11 ਇੰਚ ਪੜਾਈ ਬੀ ਕਾਮ ਕਮ ਆਨਲਾਈਨ ਤੇ ਜੋਬ ਕਰਦਾ ਜਮੀਨ ਦਾ ਕਿੱਲੇ ਦੁਕਾਨ ਤੇ ਸ਼ਹਿਰ ਵਿੱਚ ਪ੍ਰਾਪਰਟੀ ਪਰਿਵਾਰ ਮੈਂਬਰ ਪਿਤਾ ਮਾਤਾ ਮੰਗ ਰਹੀ ਹੈ ਪਰਿਵਾਰ ਤੋਂ ਲੜਕੀ ਦੀ ਲੋੜ ਹੈ ਸਿੰਪਲ ਮੈਰिज ਇਹਨਾਂ ਨੇ ਕਰਨੀ ਹੈ ਇਹਨਾਂ ਦਾ ਮੋਬਾਈਲ ਨੰਬਰ 88378340 ਵਾਟ ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਉਹ ਸੀਗਰ ਜਨਤੀ 1991 ਕਾਸਟ ਜੱਟ ਸਿਕ ਏਰੀਆ ਲੁਧਿਆਣਾ ਰਾਈ ਕੋਡ ਮੰਗ ਅਵਦੀਆ ਪਰਵਾਰ ਕੋਲ ਲੜਕੀ ਦੀ ਲੋੜ ਹੈ ਲੜਕੀ ਗਰੀਬ ਕਰਦੀ ਹੋਵੇ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 9914522568 ਤੁਸੀਂ ਪ੍ਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ ਜਨਮਤਰੀ 1998 ਕਾਸਟ ਵੀਅਰ ਸੈਕ ਏਰੀਆ ਬਟਿੰਡਾ ਕੰਮ ਪ੍ਰਾਈਵੇਟ ਜੌਬ ਹਸਪਤਾਲ ਪੜਾਈ ਪਲਸ 2 ਕੋਰਸ ਆਈਟੀਆਈ ਜ਼ਮੀਨ 4 ਕਿੱਲੇ ਪਰਿਵਾਰ ਮੈਂਬਰ ਪਿਤਾ ਟੀਚਰ ਮਾਤਾ ਹਾਊਸ ਵਾਈਫ ਇੱਕ ਬਰਾ ਪ੍ਰਾਈਵੇਟ ਜੌਬ ਇੱਕ ਪਨ ਮੈਰਿਡ ਮੈਂ ਰੇਡੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ ਇਹਨਾਂ ਦਾ WhatsApp ਨੰਬਰ 77101 93790 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਉਸੇਂਗੁਲ ਜਨਤੀ 1993 ਹਾਈਟ ਪੰਜਪੁਰ 11 ਇੰਚ ਕਾਸਟ ਜਰਸੀ ਕਾ ਏਰੀਆ ਗੁਰਦਾਸਪੁਰ ਪੜਾਈ ਡਿਪਲੋਮਾ ਪੀ ਬੀ ਟੈਕ ਕਮ ਖੇਤੀ ਵਾਲੀ ਜ਼ਮੀਨ 8 ਕਿੱਲੇ ਸ਼ਹਿਰ ਵਿੱਚ 메인 ਰੋਡ ਤੇ 10 ਕਿੱਲੇ ਪਿੰਡੂ ਇੱਕ ਹਾਲ ਕਿਰਾਏ ਤੇ 52000 ਪ੍ਰਤੀ ਮਹੀਨਾ ਇੱਕ ਕੋਠੀ ਤੇ ਇੱਕ ਘਰ ਲੜਕਾ ਵੈਸ਼ਨੂ ਤੇ ਗੁਰਸਿੱਖ ਨਸ਼ਾ ਰਹਤੇ ਹੈ ਲੜਕੀ ਨੇ ਅਮਰ ਸਤਨਾ ਹੈ ਲੜਕੀ ਦੀ ਆਵਾਜ਼ ਵਿੱਚ ਥੋੜੀ ਜਹੀ ਪ੍ਰੋਬਲਮ ਹੈ ਪਰਿਵਾਰ ਮੈਂਬਰ ਪਿਤਾ ਕੀਤੇ ਬੜੀ ਕਾਦੇ ਨੇ ਮਾਤਾ ਕਰੇਲੂ ਅਮਰਤਾਰੀ ਇੱਕ ਪ੍ਰਾਣ ਨੇ ਇੰਗਲੈਂਡ ਜਾਣਾ ਇੱਕ ਭੈਣ ਆਸਟ੍ਰੇਲੀਆ ਨਰਸ ਦੋ ਭੈਣਾਂ ਕੈਨੇਡਾ ਪੀਆਰ ਵਧੀਆ ਪਰਿਵਾਰ ਤੋਂ ਲੜਕੀ ਗ੍ਰੈਜੂਏਟ ਜਾਂ ਨਰਸਿੰਗ ਜਾਂ ਸਾਢੇ 6 ਬੈਂਡ ਹੁਣ ਆਸਟ੍ਰੇਲੀਆ ਜਾਣ ਵਾਸਤੇ ਜਾਂ ਕਰੇਲੂ ਸਲਾਈ ਪਾਲਰ ਦਾ ਕੰਮ ਸਿੱਖੀ ਹੋਵੇ ਕਰੇਲੂ ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ ਇਹਨਾਂ ਦੀ ਕੋਈ ਮੰਗ ਨਹੀਂ ਬਿਆ ਸਿੰਪਲ ਕਰਨਾ ਇਨਨ ਨੂੰ ਜਾਤੀ ਵੰਦਨ ਨਹੀਂ ਇਹਨਾਂ ਦਾ ਮੋਬਾਈਲ ਨੰਬਰ 86995952472 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਬਿਊਰੋ ਵਾਲੇ ਤੇ ਬਿਸ਼ੋਲੇ ਇਹਨਾਂ ਨੂੰ ਸੰਪਰਕ ਪਨਾ ਕਰਨ ਕਾ ਕਨੇਡਾ ਪੀਆਰ ਜਨਮਤੀ 1998 ਹਾਈਟ 5 ਫੁੱਟ 9 ਇੰਚ ਕਾਸਟ ਯਰਸੀਕ ਗੋ ਸਿੱਧੂ ਪੜਾਈ ਕੰਪਿਊਟਰ ਇੰਜੀਨੀਅਰ ਜਿਮੀ 10 ਏਕੜ ਏਰੀਆ ਮੋਗਾ ਨਿਹਾਲ ਸਿੰਘ ਵਾਲਾ ਪਰਵਾਰ ਮੈਂਬਰ ਕਾਮ ਪਿਤਾ ਕੀਤਿਵਾਰੀ ਮਾਤਾ ਹਾਊਸ ਵਾਈਫਰ ਇੱਕ ਪ੍ਰਾਕਨੇਨਾ ਵਰਕ ਪਰਮੈਂਟ ਮਾਹੀ ਖਾਨਦਾਨੀ ਪਰਵਾਰ ਤੋਂ ਲੜਕੀ ਕੈਨੇਡਾ ਪੀਆਰ ਜੰਬਰ ਪਰਮੈਂਟ ਦਾ ਇੰਡੀਆ ਤੋਂ ਬੀਐਸਸੀ ਨਰਜਿੰਗ ਕੀਤੀ ਹੋਈ ਇਹਨਾਂ ਦਾ ਮੋਬਾਈਲ ਨੰਬਰ 9873 43516 ਦੂਜਾ ਮੋਬਾਈਲ ਨੰਬਰ 8470 77 760 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਨੂੰ ਉਹ ਜਾਣਕਾਰੀ ਦਿੱਤਾ ਸਾਨੂੰ ਮੈਰਿਜ ਬੁਰ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਆਜਨਤਿਕ 2000 ਹਾਈਟ 5 ਫੁੱਟ 5 ਇੰਚ ਕਾਸਟ ਚੋਹਾਂਸੀ ਏਰੀਆ ਬਠਿੰਡਾ ਲੜਕੀ ਅਮਰੀਕਾ ਵਰਕ ਪਰਮੈਂਟੇ ਪੜਾਈ ਵੀਟੈਕ ਇਨ ਕੰਪਿਊਟਰ ਸਾਇੰਸ ਜਲੰਧਰ ਇੰਡੀਆ ਕਮ ਆਈਟੀ ਕੰਪਨੀ ਖਾਨ ਐਮੈਜ਼ਨ ਕੰਪਿਊਟਰ ਸਾਇੰਸ ਐਂਡ ਜੀ ਯੂ ਐਸ ਸੀ ਮੰਗਵੜੀਆ ਪਰਵਾਤ ਨੂੰ ਪੜੇ ਲਿਖੇ ਲੜਕੇ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9914508822 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਪੰਜ 1997 ਹਾਈਟ 5 ਫੋਰ ਇੰਚ ਕਾਸਟ ਜਰਸੀਕ ਏਰੀਆ ਵਿਸ਼ਾ ਪਰ ਪੜਾਈ ਗ੍ਰੈਜੂਏਟਡ ਪੀਜੀ ਡੀਸੀ ਐਨਟੀਟੀ ਹੋਣੀ ਪੀਟੀਟੀ ਕਰਦੇ ਨੇ ਕੰਮ ਸਕੂਲ ਟੀਚਰ ஆன்ਲਾਈਨ ਵਰਕ ਆਸਟ੍ਰੇਲੀਆ ਕੰਪਨੀ ਪਰਵਾਰ ਮੈਂਬਰ ਦੋ ਪਹਿਣਾ ਇੱਕ ਪਰਾ ਕੈਨੇਡਾ ਮੰਗ ਵਧੀਆ ਖਾਂਦਾਨੀ ਪਰਵਾਰ ਨੂੰ ਪੜੇ ਲਿਖੇ ਸਰਦਾਰ ਲੜਕੇ ਦੀ ਲੋੜ ਹੈ ਅਮਰੀਕਾ ਕੈਨੇਡਾ ਆਸਟ੍ਰੇਲੀਆ ਤੋਂ ਲੜਕਾ ਹੋਵੇ ਏਰੀਆ ਜਲੰਧਰ ਹੁਸ਼ਿਆਰਪੁਰ ਨੇੜੇ ਦੇ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 98272881 अठानवे छः सौ बयासी बहत्तर छे सौ इक्यासी तथी परिवार को फोन करके इन्हों नाम कौर जन्म तीन इक्की नौ उन्नीस सौ इकानवे लड़की अमरताई एरिया लुधियाना पढ़ाई एम टैक इन कंप्यूटर साइंस इंजीनियर काम प्रोफेसर इन सी एस ई मांग वधिया परिवार तो पढ़े लिखे लड़के की लोड है ਅਮਰਤਾਰੀ ਪਰਵਾਰ ਹੋਵੇ ਐਨ ਆਰ ਆਈ ਨੋਵੈਲ ਇਹਨਾਂ ਦਾ ਮੋਬਾਈਲ ਨੰਬਰ 843778 47667 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਅਲ ਲੈ ਸਕਦੇ ਹੋ ਇਹ ਸਿੰਘ ਲੜਕਾ ਅਮਰੀਕਾ ਸਿਟੀਜ਼ਨ ਜਨਮ 1996 ਕਾਸ਼ਤ ਖत्री ਸਿੱਕਾ ਪੜਾਈ ਗ੍ਰੈਜੂਏਸ਼ਨ ਅਮਰੀਕਾ ਪਰਵਾਰ ਮੈਂਬਰ ਜਰਮਨ ਦੋ ਪੈਨਾ ਮੈਰਿਡ ਆਸਟ੍ਰੇਲੀਆ ਸਿਟੀਜ਼ਨ ਕਮ ਆਪਣਾ ਬਿਜ਼ਨਸ ਇਟਾਲੀਅਨ ਰੈਸਟੋਰੈਂਟ ਜਰਮਨ ਮੈਂ ਅਗਰ ਇਹ ਪ੍ਰੂਵਰਕ ਪਾਉਣ ਪੜੇ ਲੇ ਕੇ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +844436559 7747 ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਮੈਰਿਜ ਵੀਡ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ ਸਿੰਘ ਕੋ ਚਰਮਚੀਕ 272001 ਹਾਈਟ 6 ਫੁੱਟ 10 ਇੰਚ ਏਰੀਆ ਲੁਧਿਆਣਾ ਕਾਸਟ ਜਰਸੀ ਕੰਮ ਐਂਡੀਗੋ ਏਅਰਲਾਈਨ ਦਿੱਲੀ ਏਅਰਪੋਰਟ ਮੰਗਵਦੀ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਦੀ ਹਾਈਟ 5 ਫੁੱਟ 8 ਇੰਚ ਹੋਵੇ ਲੜਕੀ ਦੀ ਉਮਰ 20 ਤੋਂ 22 ਹੋਵੇ ਇਹਨਾਂ ਦੀ ਕੋਈ ਮੰਗ ਨਹੀਂ ਏਰੀਆ ਲੁਧਿਆਣਾ ਮੋਗਾ ਅਮਰਸਰ ਨੂੰ ਪੈਨ ਇਹਨਾਂ ਦਾ ਮੋਬਾਈਲ ਨੰਬਰ 68639670 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਮ ਤੀਕ 2211 1985 ਹਾਈਟ 5 ਫੁੱਟ 10 ਇੰਚ ਏਰੀਆ ਮਲੇਰਪੋਟਲਾ ਕਾਸਟ ਸਿਮਾ ਸਿੱਖ ਪੜਾਈ ਐਮ ਐਸ ਸੀ ਪ੍ਰੋਜੈਕਟਸ ਵੀ ਐਡ ਕਾਮੋ ਲੈਕਚਰਰ ਪ੍ਰਾਈਵੇਟ ਸਕੂਲ ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਟਾਇਰਮੈਂਟ ਮਾਤਾ ਇੱਕ ਭਰਾ ਮੈਰਿਡ ਇੱਕ ਭੈਣ ਮੈਰਿਡ ਮੰਗਵਦੀ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 9463045175 ਲड़का ਇਟਲੀ ਸਿਟੀਜ਼ਨ ਚੰਤੀਕਾ 1999 ਹਾਈਟ 5 ਫੁੱਟ 7 ਇੰਚ ਜ਼ਿਲ੍ਹਾ ਕੰਨਾ ਘਰ ਪੰਜਾਬ ਦਾ ਇਟਲੀ ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ ਕੋਈ ਬੱਚਾ ਨਾ ਹੋਵੇ ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਲੜਕਾ ਪਹਿਲਾਂ ਮੈਰਿਡ 20 ਸਾਲ ਦਾ ਬੱਚਾ ਇਟਲੀ ਮਾ ਕੋਲ ਇਹਨਾਂ ਦਾ ਮੋਬਾਈਲ ਨੰਬਰ 00393752733850 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਸੁਸਿੰਘ ਜਨਮਤਰੀ 1992 ਹਾਈ ਟੋ ਪੰਫੂਡ ਚੇਨਜ ਕਾਸਟੂ ਰਾਮਗੜੀਏ ਏਰੀਆ ਬਟਿੰਡਾ ਪੜਾਈ ਡਿਪਲੋਮਾ ਆਰਕੀਟੈਕਚਰ ਸਿਵਲ ਇੰਜੀਨੀਅਰ ਕੰਮ ਬਟਿੰਡਾ ਸਾਈਟ ਇੰਜੀਨੀਅਰ ਪਰਿਵਾਰ ਮੈਂਬਰ ਪਿਤਾ ਦਾ ਆਪਣਾ ਬਿਜ਼ਨਸ ਮਾਤਾ ਹਾਊਸ ਵਾਈਫ ਇੱਕ ਪਰ ਮੈਰਿਡ ਮੰਗ ਅਗਧਿਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 98610799 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਪਾਕਿਸਮੋਦ ਗੱਲ ਮੰਗਲੀਕਰ ਜਨਮ ਤਰੀਕ 28 ਅਪ੍ਰੈਲ 2021 ਹਾਈਟ 5 ਫੁੱਟ 4 ਇੰਚ ਕਾਰਜ ਤੇ ਵਮਨ ਜ਼ਿਲ੍ਹਾ ਲੁਧਿਆਣਾ ਪੜਾਈ ਬੀਟੈਕ ਐਮਬੀਏ ਨੌਕਰੀ ਕੰਪਨੀ ਵਿੱਚ ਮੈਨੇਜਰ ਲੁਧਿਆਣੇ ਮੰਗ ਅਗਧਿਆ ਪਰਵਾਰ ਤੋਂ ਪੜੀ ਲਿਖੀ ਲੜਕੀ ਲੋੜ ਹੈ ਲੜਕੀ ਜੋਬ ਕਰਦੀ ਹੋਵੇ ਮੰਗਲਿਕ ਲੜਕੀ ਦੀ ਜ਼ਰੂਰਤ ਹੈ ਇਹਨਾਂ ਦਾ ਮੋਬਾਈਲ ਨੰਬਰ 97817 15013 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਸੋਨੀ